ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਜੀ, ਅੱਜ ਆਪਾਂ ਛੋਟੇ ਬੱਚਿਆਂ ਦੇ ਪਾਉਣੇ ਆ ਠੱਲਾਂ। ਤੇ ਬੱਚੇ ਅੱਜ ਛਤਰੀ ਤੇ ਬਿਠਾਏ ਨਹੀਂ, ਕਿਉਂਕਿ ਮੈਂ ਥੋੜ੍ਹਾ ਜਿਹਾ ਨਾ ਅੱਜ ਕੰਮ ਤੇ ਗਿਆ ਸੀਗਾ, ਕੰਮ ਗਿਆ ਸੀ ਮਤਲਬ ਕਿ। ਆਹ ਦੇਖ ਲਓ, ਆਹ ਛੋਟਾ, ਹਾਂ ਉਹ ਪੈਰ ਥੱਲੇ ਨਾ ਜੀ ਭਰਾਵਾ। ਇਹਨੂੰ ਵੀ ਆਪਾਂ ਵੈਸੇ ਤਾਂ ਦਾਣੇ ਹੀ ਖਾ ਲੈਂਦਾ, ਇਹਨੂੰ ਛੋਲੇ ਦੇ ਦਿੰਦੇ ਆ। ਛੋਲੇ ਆ ਲਿਆਂਦੇ ਪਏ ਤੇ ਉਹ ਪੰਗਾ ਠੱਲਾਂ, ਇੱਧਰ ਸਰੰਜ। ਤੇ ਬੱਚੇ ਤੁਹਾਨੂੰ ਮੈਂ ਇੱਥੇ ਬਾਹਰ ਕੱਢਦੇ ਆ ਆਪਾਂ ਦਿਖਾਉਣ ਨਾਲੇ। ਇੱਕ ਮਿੰਟ, ਬਾਕੀ ਇੱਧਰਲੇ ਜਾਨਵਰ ਖੁੱਲ੍ਹੇ ਆ ਬਾਹਰ ਸਾਰੇ ਬੱਚੇ ਆਦੇ ਦਾਣੇ ਦੂਣੇ ਖਾਈ ਜਾਂਦੇ, ਪਾਣੀ ਪੀ ਜਾਂਦੇ ਆ। ਤੇ ਜਾਨਵਰ ਆਪਾਂ ਅੱਜ ਨਹੀਂ ਉਡਾਏ। ਉਹ ਕਿੱਦਾਂ ਡਿੱਗਦਾ ਫਿਰਦਾ ਰੱਤਾ ਆ, ਡਿੱਗ ਪਿਆ। ਤੇ ਬਾਕੀ ਇਧਰ ਚੀਨੀ ਨੇ ਦੋਨੇ ਆਂਡੇ ਰੱਖ ਲਿਆ। ਉਹ ਦੇਖੋ, ਪਹਿਲਾਂ ਇੱਕ ਸੀਗਾ ਨਾ, ਆਹ ਦੇਖ ਲਓ ਬੱਚੇ ਦੋਨੇ ਇਹਨਾਂ ਦੇ ਪਾਉਣੀ। ਇੱਕ ਬੱਚਾ ਹੋ ਪਿਆ ਉਹਨਾਂ ਕੋਲੇ, ਇੱਕ ਉਹਨਾਂ ਦਾ ਓਕੇ ਰਿਪੋਰਟਾਂ ਚੱਲ ਬਸਿਆ ਵਿਚਾਰਾ। ਹੁਣ ਇੱਕ ਤਾਂ ਉਹ ਜੋੜੇ ਦੇ ਬੱਚੇ ਕੱਢਣ ਵਾਲੇ ਆ, ਅੱਜ ਕੱਢ ਲੈਣਗੇ ਇਹ ਸ਼ਾਮ ਤੱਕ, ਤੇ 5-7 ਦਿਨਾਂ ਤੱਕ ਆਹ ਕੱਢ ਲੈਣਗੇ। ਲੱਗਣਗੇ ਵੈਸੇ 8-9 ਦਿਨ ਲੱਗਣਗੇ ਲੰਡੇ ਉਹਨਾਂ ਦੇ ਆਂਡੇ ਨੂੰ। ਠੀਕ ਹੈ ਜੀ, ਇੱਕ ਬੱਚਾ ਹੋਰ ਆ ਥੱਲੇ, ਇਹਨਾਂ ਚਾਰਾਂ ਦੇ ਪਾਉਣੇ ਆ। ਦੋ ਉਧਰ ਡੱਬੀ ਵਾਲੇ ਵੀ ਹੈਗੇ ਆ, ਪਰ ਕਿੱਧਰ ਗਿਆ ਭਰਾਵਾ, ਪੈਰ ਥੱਲੇ ਨਾ ਜੀ। ਹਾਂ ਬੈਠਾ, ਇੱਕ ਦਾ ਡਰ ਵੀ ਰਹਿੰਦਾ ਨਾ, ਤਾਂ ਹੀ ਇਹਨੂੰ ਮੈਂ ਜਾਲ ਤੇ ਬਿਠਾਇਆ, ਕਿਉਂਕਿ ਛਾਲ ਮਾਰਨ ਤੋਂ ਥੋੜ੍ਹਾ ਜਿਹਾ ਇਹ ਜੱਕਦਾ ਵਾ। ਮੈਂ ਕਿਹਾ ਪੈਰ ਥੱਲੇ ਨਾ ਆ ਜੇ। ਹੁਣ ਬੱਚੇ ਆਪਾਂ ਫੜਦੇ ਹਾਂ, ਬਾਹਰ ਕੱਢਦੇ ਹਾਂ, ਖੜ੍ਹ ਜਾਓ ਇੱਕ ਮਿੰਟ ਜੀ। ਆ ਲਓ, ਐਡੇ ਐਡੇ ਹੋ ਗਏ ਬੱਚੇ। ਆਹ ਤਾਂ ਰੱਤਾ ਜਾਵਾ, ਗੂੜਾ ਲਾਲ ਪੋਟਾ, ਇਹ ਆ ਲਾਲ ਕਾਂਤਾ ਅੱਗੇ ਵਾਂਗੂ। ਠੀਕ ਹੈ ਜੀ, ਭੂਰੀ ਪੂਛ, ਭੂਰੀਆਂ ਜਿਹੀਆਂ ਕਾਂਤਾਂ ਵਾ। ਦੋ ਬੱਚੇ ਹੋਰ ਆ। ਲੈ ਆਹ ਵੇਖੋ ਬੱਚਾ ਇੱਧਰ। ਹਾਂ ਕੀ ਆ ਬੇਟਾ? ਇੱਕ ਤਾਂ ਬੱਚਾ ਚੱਕ ਲੈਨੇ ਆਪਾਂ ਆਹ ਇਹਦਾ। ਹਾਂ ਕਿਵੇਂ ਆ? ਦਾਣੇ ਦੂਣੇ ਤਾਂ ਦਿੱਤੇ ਵੇ ਆ। ਲਓ ਜੀ, ਇੱਕ ਬੱਚਾ ਹੋਰ ਆ ਥੱਲੇ, ਉਹ ਦਰਵਾਜ਼ਾ ਲਾ ਕੇ ਚੱਕਣਾ ਪੈਣਾ, ਕਿਉਂਕਿ ਨਾ ਕੋਈ kabootar ਨਾ ਬਾਹਰ ਨਿਕਲ ਜੇ, ਰਿਸਕ ਆ, kabootar ਵੀ ਅੱਜ ਆਂਡਾ ਧਰੀ ਜਾਂਦੀ ਦੁਬਾਰਾ। ਉਹ ਦੇ ਦੋ 10 ਕੁ ਮਿੰਟ ਬੱਚਾ ਬਾਈ। ਇਹ ਹਾਂ ਕਹਿੰਦਾ ਖੰਭ ਜਿਹੇ ਤੇ ਬਹੁਤ ਲੱਗਦੇ ਯਾਰ, ਖੰਭ ਹੈ ਹੀ ਬਹੁਤ ਸਫਾਈ ਕਰਨ ਵਾਲੀ ਊਂ ਤਾਂ, ਪਰ ਇਹਦੇ ਲੱਗਦੇ ਵੀ ਬਾਹਲੇ ਆ। ਐਵੇਂ ਨਾਲ ਚਿੰਬੜੀ ਜਾਣਗੇ। ਆਵੇ ਇੱਕ ਹੋਰ ਚਿੰਬੜਿਆ ਹੋਇਆ, ਇਹਨੂੰ ਵੀ ਬਾਹਰ ਲੈ ਚੱਲਦੇ, ਇਹਦੀ ਵੀ ਠੱਲ ਪਾ ਦੇਈਏ। ਤੇ ਇਹਨੂੰ ਇੱਧਰ ਹੀ ਬਾਹਰ ਲੈਣੇ ਅਲੱਗ। ਪਹਿਲਾਂ ਤਾਂ ਕਰ ਲਓ ਸ਼ੌਂਕ। ਇਹਦੇ ਵੱਡੇ ਤਾਂ ਪਾਈ ਵੀ ਹੈ ਜਿਹੜਾ ਚੀਕੀ ਜਾਂਦਾ, ਇਹਨੂੰ ਤਾਂ ਆਪਾਂ ਕੱਲੀ ਛੋਲਿਆਂ ਦੀ ਵੈਸੇ ਖਾ ਲੈਂਦੇ ਤੁਹਾਨੂੰ ਦਾਣੇ ਨਾ। ਇੱਧਰ ਦੇਖਿਓ ਜੀ, ਛੋਲੇ ਖਾ ਲਏ ਦਾ। ਮੈਂ ਤੁਹਾਨੂੰ ਕਰਕੇ ਦਿਖਾਉਂਦਾ ਐਕਸਪੈਰੀਮੈਂਟ ਥੋੜ੍ਹਾ ਜਿਹਾ। ਇਹ ਅੱਲਾ ਲੈ ਪੁੱਤਰੀ ਲੈ, ਹੱਥ ਤੇ ਆ ਗਿਆ ਤਾਂ ਇਹਨੇ ਤਾਂ ਫਿਰ ਗਾਂਹ ਹੀ ਵਧੀ ਜਾਣਾ। ਇਹ ਥੋੜ੍ਹਾ ਜਿਹਾ ਹੈਗਾ ਇਹੋ ਜਿਹਾ, ਇਹਨੂੰ ਜਦੋਂ ਰਾਹ ਦਿਖ ਗਿਆ ਨਾ, ਇਹ ਨਾਲ ਦੀ ਨਾਲ ਗਾਂਹ ਹੀ ਤੁਰਿਆ ਜਾਣਾ। ਬਹਿ ਜਾ ਇੱਥੇ ਹੀ। ਆ ਲਓ, ਹੁਣ ਪਾਉਂਦੇ ਆਪਾਂ ਠੱਲਾਂ, ਕਿਉਂਕਿ ਹੁਣ ਕੈਮਰਾ ਫੜਨ ਵਾਲਾ ਕੋਈ ਹੈ ਨਹੀਂ। ਠੱਲਾਂ ਪਾ ਕੇ ਤੁਹਾਨੂੰ ਚਾਰਾਂ ਦੇ ਮਿਲਦਾ ਮੈਂ। ਹਾਂ ਵੀ ਐਂ ਬੈਠਾ। ਅੱਛਾ, ਲੰਦਰ ਗਾਂਹ ਫਸਾਈ ਵੀ ਆ। ਇਹ 2 ਮਿੰਟ ਬਸ, ਠੱਲਾਂ ਪਾ ਕੇ ਇਹਨਾਂ ਨੂੰ ਆਪਾਂ ਅੰਦਰ ਹੀ ਛੱਡ ਦਿੰਦੇ ਆ। ਬੱਚਾ ਵਾ, ਮੈਂ ਤਾਂ ਕਿਹਾ ਪਤਾ ਨਹੀਂ। ਚੱਕੋ ਜੀ, ਆ ਰਹੀਆਂ ਠੱਲਾਂ। ਐਤਕੀ ਆਪਾਂ ਨਾ ਨੰਬਰ ਵਾਲੀਆਂ ਠੱਲਾਂ ਬਣਾਈਆਂ ਵਾ, ਆਪਣੇ ਫੋਨ ਨੰਬਰ ਵਾਲੀਆਂ। ਤੇ ਜੇ ਨੇੜੇ ਤੇੜੇ ਦਾ ਕੋਈ ਬਾਈ ਦੇਖ ਰਿਹਾ ਵਲੌਗ ਇੱਥੋਂ ਆਪਣੇ ਮਹੱਲੇ ਦਾ ਕਹਿ ਲਓ, ਆਪਣੇ ਏਰੀਏ ਦਾ, ਤੇ ਬਾਈ ਯਾਰ ਪਲੀਜ਼ ਯਾਰ ਮੈਨੂੰ ਫੋਨ ਲਾ ਲਈ। ਜੇ ਕੋਈ ਬੱਚਾ ਤੇਰੇ ਆ ਗਿਆ ਤਾਂ ਮੈਨੂੰ ਕਾਲ ਕਰ ਲਿਓ ਤੇ ਬੱਚਾ ਵਾਪਸ ਕਰ ਦਿਓ। ਆਪਾਂ ਤਾਂ ਨੰਬਰ ਵਾਲੀਆਂ ਠੱਲਾਂ ਬਣਾਈਆਂ, ਫੋਨ ਨੰਬਰ ਵਾਲੀਆਂ। ਬਾਕੀ ਤੁਹਾਡੇ 'ਤੇ ਹੈ ਨਾ, ਜਿਹਦੇ ਕੋਲ ਵੀ ਚੱਲ ਗਿਆ ਵੀ ਵਾਪਸ ਕਰਨਾ ਨਹੀਂ ਕਰਨਾ ਅਗਲੇ ਦੇ ਮਨ 'ਤੇ ਆ। ਓਏ ਆਹ ਕਿਵੇਂ ਸਿੱਟੀ ਫਿਰਦਾ ਪਤੰਦਰਾ, ਕੰਮ ਕਰਦਾ ਵੀ ਆ ਪੱਲਾ ਜਿਹਾ, ਤੂੰ ਹੀ ਬੈਠਾ ਹੀ ਆਂਡਾ ਵਾ। ਅੱਛਾ ਲਓ ਜੀ, ਠੱਲਾਂ ਪਾ ਕੇ ਮਿਲਦਾ ਹੁਣ। ਲਓ ਵੀ ਮਿੱਤਰੋ, ਠੱਲਾਂ ਦਿੱਤੀਆਂ ਪਾ ਆਪਾਂ ਚਾਰਾਂ ਦੇ। ਓਏ ਅੱਛਾ, ਮਿੱਟੀ ਤੋਂ ਤਿਲਕਦਾ, ਮੈਂ ਕਿਹਾ ਇਹ ਕੀ ਹੋਈ ਜਾਂਦਾ ਬਈ। ਤੇ ਹੁਣ ਤੁਹਾਨੂੰ ਇਹਨੂੰ ਦਿੰਦਾ ਮੈਂ ਛੋਲੇ, ਫਿਰ ਤੁਹਾਨੂੰ ਅੰਦਰ ਲੈ ਕੇ ਚੱਲਦਾ, ਦਿਖਾਉਣਾ ਸਾਰੇ ਬੱਚੇ ਬੁੱਚੇ ਨੇ ਡੱਬੀ ਦੇ ਵੀ ਬੱਚੇ ਕੱਢੇਗਾ ਉਹਦੇ ਹਜੇ ਨਹੀਂ ਪਾਉਂਦੇ ਉਹਨਾਂ ਦੇ ਆਪਾਂ ਠੱਲਾਂ, ਉਹਨਾਂ ਦੇ ਰੁੱਕ ਕੇ ਪਾਵਾਂਗੇ। ਨਾਲੇ ਇਹਨਾਂ ਨੂੰ ਅੰਦਰ ਰੱਖ ਦਿੰਨੇ ਆ, ਨਾਲੇ ਇਹਨੂੰ ਛੋਲੇ ਦੇ ਦਾਂ। ਠੀਕ ਹੈ ਜੀ। ਹਾਂ ਕੀ ਆ, ਕੀ ਆ, ਦਿੰਨਾ ਬਈ ਦਿੰਨਾ। ਆਹ ਦੇਖ ਲਊ, ਮਤਲਬ ਕਿ ਆਪਦੇ ਆਪ ਬੱਚਾ ਹਨਾ ਤੁਰਨ ਫਿਰਨ ਲੱਗ ਗਿਆ ਜਦੋਂ ਆਪਾਂ ਚੱਕ ਲੈਂਦੇ ਨਾ। ਲੈ ਭੱਜਾ ਹੀ ਫਿਰਦਾ। ਲਓ ਜੀ, ਇਹਨੂੰ ਵੀ ਛੋਲੇ ਦੇ ਦੇ, ਪੋਟਾ ਟੰਨ ਕਰਤਾ। ਹੁਣ ਤੁਹਾਨੂੰ ਮੈਂ ਡੱਬੀ ਦੇ ਬੱਚੇ ਚੱਲ ਕੇ ਦਿਖਾਉਣਾ। ਚੱਲ ਬੇਟਾ ਅੰਦਰ ਚੱਲ, ਸ਼ੇਰ ਬਣ, ਸ਼ੇਰ ਸ਼ੇਰ ਸ਼ੇਰ, ਚੱਲ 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 ਚੱਲ। ਆਹ ਦੇਖੋ ਦਾਣੇ ਵੀ ਖਾਂਦਾ, ਦੇਖੋ ਇਹ ਕਣਕ ਚੱਕੂਗਾ ਇਹ, ਆਹ ਦੇਖਿਓ। ਹਾਂ ਆਹ ਦੋ ਵੇਖ ਲਓ, ਲੈ ਝੂਟੀ ਜਾਂਦੇ ਰੋਸ਼ਨਦਾਨ ਨੂੰ। ਇੱਕ ਇੱਟ ਅੰਦਰ ਲੈ ਚੱਲ ਗਏ, ਕਿਉਂਕਿ ਯਾਰ ਜਾਨਵਰਾਂ ਦਾ ਨਿਕਲਣ ਦਾ ਨਹੀਂ ਪਤਾ ਹੁੰਦਾ ਹਨਾ, ਪਤਾ ਨਹੀਂ ਕਦੋਂ ਕਿਹੜੇ ਨਿਕਲ ਜਾਣਾ। ਰਿਸਕ ਆ ਕੰਮ, ਰਿਸਕ। ਚੱਕੋ ਜੀ, ਇੱਟ ਲਾਤੀ ਆ, ਫਿਰਦੇ ਰਹਿਣ ਦੋ ਹੁਣ ਜਿਹੜਾ ਜਿੱਥੇ ਫਿਰਦਾ। ਜਾਨਵਰ ਤੁਹਾਨੂੰ ਬਾਹਰ ਕੱਢ ਕੇ ਦਿਖਾਉਂਦੇ ਆ। ਡੱਬੀ ਵਾਲੇ ਬੱਚੇ ਦੇਖ ਲਓ, ਡੱਬੀ ਵਾਲੇ ਬੱਚੇ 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 ਹਲੋ।
ਠੀਕ ਹੈ ਜੀ, ਓਕੇ ਰਿਪੋਰਟਾਂ ਆਪੇ ਦਾਣੇ ਦੂਣੇ ਦਿੰਦੇ ਰਹਿਣਗੇ। ਬੜਾ ਨਹੀਂ ਆਪਾਂ ਇਹਨਾਂ ਨੂੰ ਚੱਕ ਥੱਲ ਕਰਦੇ, ਇੱਥੇ ਪਏ ਹੋਏ ਬੈਠੇ ਬੁੱਠੇ ਰਹਿੰਦੇ ਆ ਇਹ। ਬਾਕੀ ਸਾਰੇ ਬੱਚੇ ਬੱਚੇ ਆ ਰਹੇ ਆ। ਚਲੋ ਜੀ ਬਾਹਰ, ਨਾਲੇ ਦੇਖਦੇ ਆ ਕਿਸੇ ਨੂੰ ਛੋਲੇ ਭਟੂਰੇ ਦੇਣ ਵਾਲੇ ਨਾ। ਕਈ ਵਾਰ ਕੋਈ ਨਹੀਂ ਖਾਂਦਾ ਬੱਚਾ ਹਨਾ, ਇੱਕ ਅੱਧੇ ਨੂੰ ਤਾਂ ਦੇ ਦਿੰਦੇ ਹੁੰਦੇ, ਸਾਰਿਆਂ ਨੂੰ ਨਹੀਂ। ਬਾਕੀ ਇਹਨਾਂ ਨੇ ਆਂਡੇ ਧਰ ਲਏ ਆ, ਆਹ ਜੋੜੀ ਨੇ, ਇੱਧਰ ਵੀ ਧਰੀ ਬੈਠੇ ਆ। ਓਏ ਜੋੜਿਆਂ ਨੂੰ ਨਹੀਂ ਤੰਗ ਕਰਨਾ, ਚਲੋ ਬਾਹਰ। ਤੈਨੂੰ ਲਹਿਦਾ ਕਹਿਣਾ ਪੈਣਾ, ਚਲੋ ਬਾਹਰ, ਚਲੋ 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 ਚਲੋ। ਉਹ ਚੱਲ ਤੂੰ। ਲਓ ਜੀ, ਆਹ ਦੇਖ ਲਓ ਸਾਰੇ ਜਾਨਵਰ। ਇਹ ਆਹ ਕਿਹੜਾ ਓਏ? ਅੱਛਾ ਘੰਡ ਵਾਲਾ ਵਾ, ਹਟਾਉਂਦੇ ਇਹਨੂੰ, ਖੜ ਜੋ, ਦਿੰਨੇ ਪ੍ਰੋਜੈਕਟ, ਛਿੱਕਾਂ ਜਿਹੀਆਂ ਮਾਰਦਾ। ਤੇ ਬਾਕੀ ਜੇ ਤੁਹਾਨੂੰ ਕੋਈ ਇਲਾਜ ਦਾ ਪਤਾ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਜਾਨਵਰ ਦੀਆਂ ਛਿੱਕਾਂ ਦਾ ਕੀ ਇਲਾਜ ਆ। ਹੋਰ ਵੀ ਹੈ ਕੋਈ? ਖੜ ਜੋ ਖੜ ਜੋ, ਦੇਖ ਲਈਏ। ਹੈਗਾ ਕੋਈ? ਹੈਗਾ ਕੋਈ। ਆ ਲੱਗਦਾ ਕਾਲੀ ਪੂਛ ਵਾਲੇ ਨੇ ਨਾ ਖਾਦੇ ਨਹੀਂ ਆਦੇ, ਇਹਦੇ ਪੋਟੇ 'ਚ ਦਾਣੇ ਦੂਣੇ ਹੈ ਨਹੀਂ, ਇਹਨੂੰ ਛੋਲੇ ਦਿੰਨੇ ਆ। ਉਹ ਜਿਹੜਾ ਰੋਸ਼ਨਦਾਨ 'ਚ ਉਤਰਿਆ ਸੀ, ਉਹ ਗਦਰ ਚੜ੍ਹ ਗਿਆ ਹੋਵੇ ਉੱਪਰ। ਕਾਲੀ ਪੂਛ ਵਾਲੇ ਨੂੰ ਦੇਣ ਵਾਲੇ ਆ। ਬਾਕੀਆਂ ਲਗਭਗ ਸਾਰਿਆਂ ਦੇ ਪੋਟਿਆਂ 'ਚ ਦਾਣੇ ਹੈਗੇ, ਸਾਰੇ ਖਾਈ ਬੈਠੇ ਆ। ਜਾਂ ਮੇਰੇ ਹਿਸਾਬ ਨਾਲ ਡੱਬੇ ਨੇ ਨਹੀਂ ਖਾਦੇ ਲੱਗਦਾ ਇਹਨੇ। ਹਾਂ ਯਾਰ, ਕਿਹੜਾ ਹੋਰ ਵੀ ਕੋਈ ਮਾਰਦਾ ਯਾਰ, ਖੜ ਜਾਓ, ਕਿ ਵੱਡਾ ਮਾਰਦਾ ਕੋਈ।